ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅਜਰ ਅਮਰ ਤ੍ਰੈਕਾਲਦਰਸ਼ੀ ਆਦਿ ਪੁਰਖ ਪਰਮਾਤਮਾ, ਆਦਿ ਕਵੀ, ਸ੍ਰਿਸ਼ਟੀ ਕਰਤਾ, ਰਮਾਇਣ ਰਚਨਾਕਾਰ ਭਗਵਾਨ ਗੁਰੂ ਵਾਲਮੀਕ ਜੀ ਮਹਾਰਾਜ ਕੀ ਜੈ। ਇਹ ਪਵਿੱਤਰ ਕਥਾ ਤੇ ਸ਼ਲੋਕ ਭਗਵਾਨ ਵਾਲਮੀਕ ਜੀ ਅੰਮ੍ਰਿਤ ਸਾਗਰ ਗ੍ਰੰਥ ਵਿੱਚੋਂ ਲਏ ਗਏ ਹਨ। ਸਤਯੁਗ ਵਿੱਚ ਰਾਜਾ ਪ੍ਰਿਆਵਰਤ ਜੀ ਸੱਤ ਦੀਪਾਂ ਦੇ ਮਾਲਕ ਸੀ। ਉਸ ਨੇ ਆਪਣੇ ਨੌ ਪੁੱਤਰਾਂ ਨੂੰ ਧਰਤੀ ਨੌ ਖੰਡ ਕਰਕੇ ਵੰਡ ਦਿੱਤੀ। ਪ੍ਰਿਆਵਰਤ ਦਾ ਪੁੱਤਰ ਕੇਤੂਮਲ ਅਤੇ ਕੇਤੂਮਲ ਦਾ ਪੁੱਤਰ ਭਾਰਦਵਾਜ ਜੀ ਦੀ ਮਾਤਾ ਪ੍ਰਭੂਵਤੀ ਨੇ ਦੱਸਿਆ ਕਿ ਤਪ ਕਰਨ ਨਾਲ ਸਰਬ ਵਿਆਪਕ, ਸਰਬ ਸ਼ਕਤੀਮਾਨ, ਅਜਰ ਅਮਰ ਤ੍ਰੈਕਾਲਦਰਸ਼ੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਫਿਰ ਭਾਰਦਵਾਜ ਜੀ ਤਪ ਕਰਦੇ ਕਰਦੇ ਭਰਗੂ ਜੀ ਨੂੰ ਭਰਗੂ ਵਣ ਵਿੱਚ ਮਿਲੇ। ਭਰਗੂ ਜੀ ਨੇ ਦੱਸਿਆ ਕਿ ਤਪ ਕਰਨ ਤੋਂ ਪਹਿਲਾਂ ਗੁਰੂ ਧਾਰਨ ਕਰਨਾ ਜ਼ਰੂਰੀ ਹੈ। ਭਾਰਦਵਾਜ ਜੀ ਕਹਿਣ ਲੱਗੇ ਕਿ ਮੈਂ ਗੁਰੂ ਅਜਰ ਅਮਰ ਤ੍ਰੈਕਾਲਦਰਸ਼ੀ ਸਰਬ ਵਿਆਪਕ ਨੂੰ ਹੀ ਧਾਰਨ ਕਰਾਂਗਾ। ਭਰਗੂ ਜੀ ਦੀ ਕਿਰਪਾ ਕਰਕੇ ਭਾਰਦਵਾਜ ਜੀ ਬ੍ਰਹਮਪੁਰੀ ਗਏ। ਉੱਥੇ ਬ੍ਰਹਮਾ, ਵਿਸ਼ਨੂੰ, ਮਹੇਸ਼ ਜੀ ਨੂੰ ਕਹਿਣ ਲੱਗੇ, ਤੁਸੀਂ ਅਜਰ ਅਮਰ ਤ੍ਰੈਕਾਲਦਰਸ਼ੀ ਹੋ, ਤੁਸੀਂ ਮੇਰੇ ਗੁਰੂ ਬਣੋ, ਤਾਂ ਜੋ ਮੈਂ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਵਾਂ। ਬ੍ਰਹਮਾ, ਵਿਸ਼ਨੂੰ, ਮਹੇਸ਼ ਜੀ ਕਹਿਣ ਲੱਗੇ ਕਿ ਅਸੀਂ ਤੇਰੇ ਗੁਰੂ ਨਹੀਂ ਬਣ ਸਕਦੇ, ਕਿਉਂਕਿ ਅਸੀਂ ਅਜਰ ਅਮਰ ਤ੍ਰੈਕਾਲਦਰਸ਼ੀ ਨਹੀਂ ਹਾਂ, ਪਰ ਸਾਡੀ ਉਮਰ ਲੰਬੀ ਹੈ। ਫਿਰ ਆਕਾਸ਼ਬਾਣੀ ਹੋਈ ਕਿ ਹੇ ਭਾਰਦਵਾਜ, ਤੂੰ ਤਮਸ਼ਾ ਨਦੀ ਕਿਨਾਰੇ ਤਪ ਕਰ, ਅਸੀਂ ਤੈਨੂੰ ਤ੍ਰੇਤਾ ਯੁੱਗ ਵਿੱਚ ਮਿਲਾਂਗੇ ਅਤੇ ਵਿਸ਼ਨੂੰ ਦੇ ਰਾਮ ਅਵਤਾਰ ਦੀ ਕਥਾ ਆਦਿ ਰਮਾਇਣ ਰਾਮ ਦੇ ਜਨਮ ਤੋਂ ਪਹਿਲਾਂ ਲਿਖਾਂਗੇ। ਭਾਰਦਵਾਜ ਜੀ ਨੇ ਤਮਸ਼ਾ ਨਦੀ ਕਿਨਾਰੇ ਤਪ ਕਰਨਾ ਸ਼ੁਰੂ ਕਰ ਦਿੱਤਾ। ਅੱਸੂ ਸੁਦੀ ਪੱਖ ਅਤੇ ਕੱਤਕ ਵਦੀ ਪੱਖ ਦੀ ਪੂਰਨਮਾਸ਼ੀ, ਦਿਨ ਐਤਵਾਰ, ਅਸ਼ਵਨੀ ਨਛੱਤਰ, ਸਵੇਰੇ 3 ਵੱਜ ਕੇ 21 ਮਿੰਟਾਂ ਤੇ ਜਦੋਂ ਸਾਰੇ ਰਿਸ਼ੀ ਤਮਸ਼ਾ ਨਦੀ ਕਿਨਾਰੇ ਇਸ਼ਨਾਨ ਕਰ ਰਹੇ ਸਨ ਤਾਂ ਆਕਾਸ਼ ਵਿੱਚੋਂ ਇੱਕ ਅਲੌਕਿਕ ਪ੍ਰਕਾਸ਼ ਧਰਤੀ ਤੇ ਕਮਲ ਦੇ ਫੁੱਲ ਵਿੱਚ ਪ੍ਰਗਟ ਹੋਇਆ। ਨਾਰਦ ਜੀ ਨੇ ਜਦੋਂ ਇਸ ਅਲੌਕਿਕ ਪ੍ਰਕਾਸ਼ ਦੇ ਦਰਸ਼ਨ ਕੀਤੇ, ਉਸ ਨੇ ਇਸ ਸਰਬ ਵਿਆਪਕ ਸ਼ਕਤੀ ਦਾ ਨਾਮ ਵਾਲਮੀਕ ਰੱਖਿਆ। ਭਗਵਾਨ ਵਾਲਮੀਕ ਜੀ ਕਹਿਣ ਲੱਗੇ ਕਿ ਇਸ ਮਾਤ ਲੋਕ ਵਿੱਚ ਨੁਗਰਾ ਰਹਿਣਾ ਮਹਾਪਾਪ ਹੈ। ਇਸ ਲਈ ਭਗਵਾਨ ਵਾਲਮੀਕ ਜੀ ਨੇ ਆਪਣੇ ਵਿੱਚੋਂ ਇੱਕ ਜੋਤ ਪ੍ਰਗਟ ਕੀਤੀ। ਉਸ ਜੋਤ ਦਾ ਨਾਮ ਅਗੰਮ ਗੋਚਰ ਰੱਖਿਆ ਅਤੇ ਉਸ ਨੂੰ ਆਪਣਾ ਗੁਰੂ ਧਾਰਨ ਕੀਤਾ। ਫਿਰ ਅਗੰਮ ਗੋਚਰ ਜੀ ਭਗਵਾਨ ਵਾਲਮੀਕ ਜੀ ਵਿੱਚ ਅਲੋਪ ਹੋ ਗਏ। ਭਾਰਦਵਾਜ ਜੀ ਨੇ ਭਗਵਾਨ ਵਾਲਮੀਕ ਜੀ ਨੂੰ ਆਪਣਾ ਗੁਰੂ ਧਾਰਨ ਕੀਤਾ। ਭਾਰਦਵਾਜ ਤੇ ਸਾਰੇ ਰਿਸ਼ੀ ਹਰ ਰੋਜ਼ ਭਗਵਾਨ ਵਾਲਮੀਕ ਜੀ ਦੀ ਪੂਜਾ ਕਰਨ ਲੱਗੇ। ਅਜਰ ਅਮਰ ਤ੍ਰਿਕਾਲਦਰਸ਼ੀ ਆਦਿ ਪੁਰਖ ਪਰਮਾਤਮਾ ਆਦਿ ਕਵੀ ਰਮਾਇਣ ਰਚਨਾਕਾਰ ਭਗਵਾਨ ਵਾਲਮੀਕ ਜੀ ਨੇ ਦੇਵਤਿਆਂ ਤੇ ਸੰਸਾਰ ਦੀ ਮੁਕਤੀ ਵਾਸਤੇ ਰਾਮ ਸ਼ਬਦ ਆਦਿ ਰਮਾਇਣ ਪ੍ਰਗਟ ਕੀਤਾ। ਜੋ ਰਾਮ ਸ਼ਬਦ ਜਪੇਗਾ, ਉਹ ਅਜਰ ਅਮਰ ਹੋ ਜਾਵੇਗਾ। ਅਸੀਂ ਗੁਰੂਆਂ ਦੇ ਗੁਰੂ ਵਾਲਮੀਕ ਸਵਾਮੀ ਜੀ ਨੂੰ ਮਨਾਉਣਾ, ਜਿਨ੍ਹਾਂ ਨੇ ਪੈਦਾ ਰਾਮ ਕਰਤਾ। ਸ਼ਬਦ ਸਰੂਪ ਰਾਮ, ਜੋਤ ਸਰੂਪ ਰਾਮ, ਕਹੋ ਕਬੀਰ ਰਾਮ ਕੀ ਅੰਸ, ਸਭੀ ਘਟ ਰਾਮ ਹੀ ਬੋਲੇ ਰੇ। ਰਾਮ ਜਪਤ ਸੋ ਸੁਖੀਆ ਪ੍ਰਾਨੀ, ਰਾਮ ਰੰਗ ਕਦੇ ਉਤਰ ਨਾ ਪਾਏ। ਗੁਰੂ ਪੂਰਾ ਚਿਤ ਲਾਏ ਬਜਾਏ, ਸਤਿਗੁਰੂ ਪੂਰਾ ਭੇਟਿਆ, ਪ੍ਰਗਟ ਭਏ ਰਾਮ ਰਾਜੇ। ਮੇਰੇ ਰਾਮ ਰਾਜੇ, ਤੁਮ ਸੰਤੋਂ ਕੇ ਸੰਤ, ਤੇਰੇ ਜਿਨ ਤੇਰਾ ਨਾਮ ਧਿਆਇਆ, ਜਮ ਨਹੀਂ ਆਵੇ ਨੇੜੇ। ਰਾਮ ਰਾਮ ਕਰਤਾ ਜਗ ਫਿਰੇ, ਰਾਮ ਨਾ ਪਾਇਆ ਜਾਏ। ਅਗੰਮ ਗੋਚਰ ਸਭ ਤੋਂ ਵੱਡਾ, ਕਿਸ ਬਿਧ ਮਿਲਿਆ ਜਾਏ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜੋਤ ਸੇ ਜੋਤ ਰਲੀ ਸੰਪੂਰਨ ਥਾਈ ਰਾਮ। ਸੰਤਾਂ ਸੰਗ ਗੋਸ਼ਟੀ ਹਰ ਭਜੇ ਰਾਮ ਪਦਾਰਥ ਪਾਏ। ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨ ਕੋਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।